ਲੋਕ ਸਭਾ ਚੋਣ 2024 ਲਈ ਹਲਕਾ ਹਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਆਪਣੇ ਸਾਥੀਆਂ ਸਮੇਤ ਡੇਰਾ ਸਚਕਣ ਪੰਡਵਾ ਵਿਖੇ ਨਤਮਸਤਕ ਹੋਲੀ ਪਹੁੰਚੇ ਜਿੱਥੇ ਡੇਰੇ ਦੇ ਮੁਖੀ ਅਤੇ ਸ਼੍ਰੀ ਗੁਰੂ ਵਿਦਾ ਸਾਧੂ ਸੰਪਰਦਾ ਸੋਸਾਇਟੀ ਪੰਜਾਬ ਦੇ ਚੇਅਰਮੈਨ 108 ਸੰਤਮੀਂਦਰ ਪਾਲ ਪੰਡਵਾ ਜੀ ਵੱਲੋਂ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਗਿਆ ਇਸ ਮੌਕੇ ਡੇਰੇ ਵਿੱਚ ਆਏ ਹੋਏ ਸਾਰੇ ਹੀ ਆਗੂਆਂ ਨੂੰ ਸੰਤਾ ਮਾਹਪੁਰਛਾ ਦੀ ਇੱਕ ਵਾਈ ਵਿੱਚ ਬੰਦਾ ਮਾਨ ਸਨਮਾਨ ਦੀ ਬਖਸ਼ਾ ਗਿਆ ਉਨੇ ਇਸ ਨੂੰ ਕਹਿਆ ਤੁਸ ਸੋਤ ਜੈ ਮੇਰੇ ਗੁਰਸਤ ਇੱਕ ਵਾਰ ਰਤ ਮਰਨ ਲੀਲਾ ਕੋ ਪ੍ਰਸਤਿਆ ਸੋਤ ਜੈ ਮੇਰੇ ਪ੍ਰਫਤ ਸੁਦਾ ਸਭਾ ਉਹਨੇ ਇਸ ਨੂੰ ਲਿਆ ਬੋ ਕਿਲਾ ਨੂੰ ਉਨੇ ਸੋਨ ਪੈਸੇ ਬਹਾਸ ਰਾਜ ਸੋਤ ਗੁਰੂ ਪਿਆਰੀ ਸਾਧ ਸੰਗਤ ਜੀਓ ਸਤਿਗੁਰਾਂ ਦਾ ਫਰਮਾਨ ਹੈ ਸਭਨਾਂ ਦੇ ਪੁਜਿਆ ਲੱਖ ਖੁਸ਼ੀਆਂ ਪਾਤਸ਼ਾਹਾਂ ਜੇ ਸਤਗੁਰ ਨਦਰ ਕਰੇ ਅੱਜ ਤਾਂ ਤਾਂ ਡੇਰਾ ਸੰਤ ਬਾਬਾ ਹਸਰਾਜ ਮਹਾਰਾਜ ਇਕਤਾ ਦਾ ਪ੍ਰਦੇਸ਼ ਕਰਦਾ ਹੈ ਕਿਉਂਕਿ ਸਾਰੀ ਦੁਨੀਆ ਨੂੰ ਪਤਾ ਬਾਬਾ ਹਸਰਾਜ ਜੀ ਗੁਰੂ ਰਵਿਦਾਸ ਮਿਸ਼ਨ ਇੱਕੋ ਇੱਕ ਸਰੋਵਰ ਜਿੱਥੇ ਇਕਤਾ ਦਾ ਬਣਾਇਆ ਇੱਥੇ ਵੰਡ ਨਹੀਂ ਪਾਈ ਇਸੇ ਕਰਕੇ ਇਕਤਾ ਦਾ ਪ੍ਰਦੇਸ਼ ਕੀਤਾ ਜਾਂਦਾ ਹੈ ਸਰਬ ਸੰਗਤਾ ਕਿਉਂਕਿ 바ਵਾ ਸਾਹਿਬ ਨੇ ਸੰਵਿਧਾਨ ਬਣਾਇਆ ਇੱਕੋ ਜਾਂ ਹਰ ਇੱਕ ਨੂੰ ਵੋਟ ਦਾ ਹੱਕ ਦੇ ਦਿੱਤਾ ਹੈ ਬੋਰਡ ਦੇ ਨਾਲ ਅਸੀਂ ਸਾਰੇ ਐਮਐਲਏ ਐਮਪੀ ਰਾਜੇ ਮਹਾਰਾਜੇ ਬਣਦੇ ਆ ਤਾਂ ਕਿ ਜੋ ਵੋਟਾਂ ਦਾ ਦੌਰ ਹੈ ਦੇਰੇ ਵਿੱਚ ਹਰ ਇੱਕ ਪਾਰਟੀ ਆ ਰਹੀ ਜਾਂ ਸਾਰਿਆਂ ਨੂੰ ਜੀ ਆਇਆਂ ਆਖਦਾ ਦਾਸ ਕਿਸੇ ਨਾਲ ਨਹੀਂ ਕਰਦਾ ਕਿਉਂਕਿ ਮੇਰੇ ਭੈਣਾ ਭਰਾ ਹੀ ਆ ਸਾਰੇ ਕੋਈ ਫਰਕ ਨਹੀਂ ਹੈ ਸਾਰੇ ਸਾਡੇ ਤਾਇ ਚਾਚਿਆਂ ਦੇ ਪੁੱਤਰ ਹੀ ਆ। ਤਈ ਸਾਰੇ ਮਾਲ ਇੱਕੋ ਜਿਹਾ ਕਰਦੇ ਆ ਇਹ ਜਿਹੜੀ ਵੋਟ ਆ ਹਰ ਇੱਕ ਬੰਦੇ ਨੇ ਸੋਚ ਕੇ ਪਾਣੀ ਹੁੰਦੀ ਆ ਕਿ ਕਿਹੜਾ ਬੰਦਾ ਸਾਡੇ ਕੰਮ ਆਉਂਦਾ ਹੈ। ਕਿਹੜਾ ਬੰਦਾ ਸਾਡਾ ਕੰਮ ਕਰਦਾ ਹੈ। ਕਿਹੜਾ ਬੰਦਾ ਸਮਾਜ ਨੂੰ ਬਹਰ ਜਾਂਦਾ ਹੈ। ਇਹ ਮੈਂ ਜ਼ਰੂਰ ਕਹਾਂਗਾ ਸਾਡਾ ਸੰਵਿਧਾਨ ਜੇਕਰ ਅਸੀਂ ਬਚਾਉਣਾ ਹੈ ਤੇ ਸਾਨੂੰ ਸੋਚਣਾ ਜ਼ਰੂਰ ਪਵੇਗਾ। ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਬਹੁਤ ਭਿਆਨਕ ਆ। ਇਸ ਕਰਕੇ ਸਾਡੇ ਗਰੀਬਾਂ ਦੀ ਵਾਹ ਫੜਨ ਵਾਲਾ ਕੋਈ ਸਾਨੂੰ ਚੰਗਾ ਨੇਤਾ ਚਾਹੀਦਾ ਤੇ ਸਾਡੇ ਕੋਲ ਹਿੜਪੁਰ ਸਾਡੇ ਰਾਜਕਮਰ ਜੀ ਚੱਬੇਵਾਲ ਜੋ ਕਿ ਆਇਆ ਹੈ ਸਰਪੰਚ ਸਾਹਿਬ ਡੇਰਾਬਾਹੋਂ ਸੇ ਮਤ ਨਕਮਸਤ ਹੁਣ ਵਾਲੇ ਅਸੀਂ ਜਿਹਾਂ ਆਖਦੇ ਆ ਤਨਵਾਸ ਕਰਦੇ ਆ ਤੇ ਇਹ ਤੁਹਾਡਾ ਆਪਣਾ ਦਰਬਾਰਿਆ ਅਸੀਂ ਤਾਂ ਤੁਹਾਡੀ ਸੇਵਾਦਾਰ ਆ ਜੈਗਰਦੇਵ ਤਨ ਕਰਦੇ ਆ Shamla Chander Building Maintenance handyman under cheque trade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checktrade.com, ID number nine two one seven six zero. Sharma Chander Center. Call him on this number zero seven four triple eight four double one six one. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ